ਭੋਲੇ।
ਭੋਲੇ।
ਭੋਲੇ। ਇੱਕ ਮਿੰਟ।
ਦਵਾਈ
ਪਿਆਰ ਨਾਲ, ਪਿਆਰ ਨਾਲ।
ਤੇਰੇ ਨਾਲ ਚੱਲ।
ਹੱਥ ਪਾ ਲਓ।
ਭੋਲੇ।
ਲੈ ਚਲੋ ਵੀਰੇ। ਲੈ ਦੇਖਿਓ ਜੀ, ਲੱਤ ਦੇਖਿਓ। ਬੱਲੇ ਬੱਲੇ। ਆਹ ਦੇਖਿਓ ਜੀ, ਲੱਤ ਦੇਖਿਓ ਮਾੜੀ ਜਿਹੀ ਕਿਵੇਂ ਟੁੱਟੀ ਵੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਅਸੀਂ ਬਠੋਈ ਕਲਾਂ ਪਿੰਡ ਦੇ ਵਿੱਚ ਹਾਂ ਜੀ, ਪਟਿਆਲਾ ਜ਼ਿਲ੍ਹਾ, ਡਕਾਲੇ ਦੇ ਬਿਲਕੁਲ ਨਾਲ, ਪਟਿਆਲੇ ਦੇ ਨਾਲ ਬਿਲਕੁਲ ਡਕਾਲਾ, ਡਕਾਲੇ ਦੇ ਨਾਲ ਬਠੋਈ ਪਿੰਡ ਦੇ ਵਿੱਚ ਹਾਂ ਜੀ। ਇੱਕ ਵੀਰ ਨੂੰ ਲੈਣ ਆਇਆ ਜੀ। ਬਹੁਤ ਸਾਲਾਂ ਤੋਂ ਇਹ ਵੀਰ ਲਾਪਤਾ ਵੀ ਰਿਹਾ ਤੇ 5-7 ਸਾਲਾਂ ਬਾਅਦ ਹੁਣ ਆਪਣੇ ਆਪ ਆਪਣੇ ਪਿੰਡ ਦੇ ਵਿੱਚ ਆ ਗਿਆ ਜੀ। ਤੇ ਅਸੀਂ ਉਸ ਵੀਰ ਨੂੰ ਲੈਣ ਆਏ ਹਾਂ ਜੀ। ਅਸੀਂ ਆਪ ਜੀ ਨੂੰ ਪਤਾ, ਅਸੀਂ ਲਚਕਾਣੀ ਪਿੰਡ APNA FARZ SEWA SOCIETY ਦੇ ਵਿੱਚ ਇਸ ਵੀਰ ਨੂੰ ਲੈ ਕੇ ਇਹਨਾਂ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਕੋਈ ਨਾ, ਕੋਈ ਨਾ, ਕਰ ਲਾਂ, ਕੀ ਕਰਦਾ। ਅੱਛਾ, ਕੋਈ ਗੱਲ ਨਹੀਂ। ਕੀ ਨਾਮ ਕੀ ਹੈ ਜਿਹਦਾ? ਹੈ ਜੀ? ਧਾਰੀ? ਧਾਰੀ, ਧਾਰੀ? ਭੋਲਾ। ਭੋਲੇ, ਕੀ ਹਾਲ ਨੇ ਵੀਰੇ? ਭੋਲੇ, ਕੀ ਹਾਲ ਨੇ? ਕੀ ਹਾਲ ਨੇ ਵੀਰੇ?
ਠੀਕ ਹੈ ਬਈ।
ਕੀ ਲਾ ਲਏ ਹੱਥਾਂ ਤੇ?
ਕੁਛ ਨਹੀਂ ਬਸ।
ਹੈਂ?
ਪਰਾਂ ਜਾ ਕੇ ਆਇਆ ਜੀ ਉਹ।
ਅੱਛਾ, ਕੋਈ ਨਾ। ਠੀਕ।
ਠੀਕ ਹੈ ਭੋਲੇ।
ਠੀਕ ਹੈ।
ਆ ਬਾਬਾ ਜੀ ਮਿਲਣ ਆਏ ਨੇ ਤੈਨੂੰ, ਵੀਰ ਜੀ।
ਭੋਲੇ, ਤੁਹਾਡਾ ਵੀਰੇ ਕਿੰਨੀ ਉਮਰ ਕਿੰਨੀ ਆ ਤੁਹਾਡੀ?
ਪਤਾ ਨਹੀਂ, 24 ਸਾਲ ਹੋ ਗਏ।
ਅੱਛਾ, 24 ਸਾਲ। ਸੰਗਤ ਜੀ, ਅਸੀਂ ਇਸ ਟਾਈਮ ਆਏ ਹਾਂ ਜੀ ਬਠੋਈ ਪਿੰਡ, ਪਟਿਆਲੇ ਜ਼ਿਲ੍ਹੇ ਦੇ ਵਿੱਚ। ਇਹ ਵੀਰ ਆ ਜੀ, ਇਹ ਵੀਰ ਬਿਮਾਰ ਹੋ ਗਿਆ, ਦਿਮਾਗੀ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਤੇ ਤੁਸੀਂ ਕਿੱਥੇ ਰਹੇ ਇੰਨੇ ਸਾਲ?
ਉਰੀ ਹਾਂ।
5-7 ਸਾਲ ਕਿੱਥੇ ਰਹੇ ਤੁਸੀਂ?
ਉਰੀ ਹਾਂ, ਬਠੋਈ।
ਨਹੀਂ, ਬਠੋਈ ਤਾਂ ਠੀਕ ਆ, ਇਦੂੰ ਪਹਿਲਾਂ ਕਿੱਥੇ ਰਹੇ?
ਉਰੀ ਹੈ ਹਾਂ।
ਸੜਕਾਂ ਤੇ। ਵੀਰੇ, ਕਿੰਨੇ ਸਾਲਾਂ ਬਾਅਦ ਆਇਆ ਜੀ?
ਕਈ ਸਾਲ ਬਾਅਦ।
ਉਹ ਵੀਰ ਉਹਨਾਂ ਨੇ ਦੱਸਿਆ ਜੀ, 5-7 ਸਾਲਾਂ ਬਾਅਦ ਪਿੰਡ ਆਇਆ ਵੀਰ। ਇਹ ਵੀਰ ਰੈਗੂਲੇਟਰ ਜਿਹੜੇ ਆਪਣੇ ਗੱਡੀਆਂ ਦੇ ਵਿੱਚ ਹੁੰਦੇ ਨੇ, ਉਹ ਬਣਾਉਂਦਾ ਸੀਗਾ ਜੀ, ਜਾਂ ਉਹਨਾਂ ਦੀ ਰਿਪੇਅਰ ਕਰਦਾ ਸੀ। ਡਕਾਲਾ ਸਾਡੇ ਨੇੜੇ ਇੱਕ ਕਸਬਾ ਜਾਂ ਵੈਸੇ ਤਾਂ ਪਿੰਡ ਆ, ਪਰ ਸ਼ਹਿਰ ਵਾਂਗੂ ਆ ਜੀ। ਡਕਾਲੇ ਇਸ ਵੀਰ ਦੀ ਦੁਕਾਨ ਸੀਗੀ।
ਨਹੀਂ, ਉੱਥੇ ਸੀਗੀ ਜੀ, ਬਹੇੜਾ ਰੋਡ ਤੇ।
ਬਹੇੜਾ ਰੋਡ ਤੇ।
ਬਹੇੜਾ ਰੋਡ ਤੇ।
ਤੁਸੀਂ ਕਿਹੜੇ ਸੰਨ ਚ ਸੀਗੇ ਉੱਥੇ ਬਹੇੜਾ ਰੋਡ ਤੇ ਕੰਮ ਕਰਦੇ? ਅੱਛਾ, ਅੱਛਾ, ਕਰ ਲਾਂ ਦੋ, ਕਰ ਲਾਂ ਦੋ, ਧੋ ਲਾਂ ਦੋ, ਧੋ ਲਾਂ, ਧੋ ਲਾਂ। ਇਹ ਘਰ ਇਹਨਾਂ ਦਾ ਹੀ ਹੈ ਜੀ?
ਹਾਂਜੀ, ਇਹਨਾਂ ਦਾ।
ਅੰਦਰ ਹੋ ਜਾਣੇ। ਅੱਛਾ, ਧੋ ਲਾ ਵੀਰੇ, ਧੋ ਲਾ, ਕੋਈ ਨਾ।
ਇੱਧਰ ਆ ਜੀ ਘਰ।
ਅੱਛਾ, ਠੀਕ ਹੈ ਵੀਰੇ। ਇਹਨਾਂ ਦੇ ਘਰ 'ਚ ਫਿਰ ਕੌਣ ਰਹਿ ਰਿਹਾ ਜੀ?
ਇਹ ਬ੍ਰਦਰ ਹੈ ਜੀ ਇਹਦਾ ਵਿਚਾਰਾ ਹੈਂਡੀਕੈਪਡ ਹੈ, ਇਹਦੀ ਘਰ ਵਾਲੀ ਵੀ ਡੈਥ ਹੋ ਗਈ।
ਠੀਕ ਹੈ, ਠੀਕ ਹੈ, ਘਰੇ ਗਰੀਬੀ ਹੈ ਹਨਾ। ਔਰ ਸੰਗਤ ਜੀ, ਇਹ ਨਾ ਵੀਰ ਮਤਲਬ ਇੰਨਾ ਮੈਂਟਲੀ ਹੈ ਜੀ, ਇਹ ਮੈਂਟਲੀ ਕਿੱਦਾਂ ਹੋਇਆ, ਜਦੋਂ ਰੈਗੂਲੇਟਰਾਂ ਦਾ ਕੰਮ ਕਰਦਾ ਸੀ ਬਹੇੜਾ ਰੋਡ, ਤੇ ਨਵੀਂ ਉਮਰ ਸੀਗੀ ਜੀ ਉਦੋਂ ਇਸ ਵੀਰ ਦਾ ਵਿਆਹ ਜਿਹੜਾ ਕੀਤਾ ਗਿਆ ਸੀ ਪਰਿਵਾਰ ਵੱਲੋਂ। ਤਾਂ ਜਦੋਂ ਵਿਆਹ ਹੁੰਦਾ, ਵਿਆਹ ਤੋਂ ਬਾਅਦ ਕੋਈ ਨਾ ਕੋਈ ਐਸੇ ਕਾਰਨ ਬਣਦੇ ਨੇ, ਵਿਆਹ ਟੁੱਟ ਜਾਂਦਾ ਜੀ। ਵਿਆਹ ਟੁੱਟਣ ਦੀ ਇੰਨੀ ਕੁ ਟੈਨਸ਼ਨ ਇਸ ਇਨਸਾਨ ਦੇ ਦਿਮਾਗ ਤੇ ਪੈ ਗਈ ਵੀ ਮੇਰਾ ਜਿਹੜਾ ਪਰਿਵਾਰ ਆ ਉਹ ਖੇਰੂ ਖੇਰੂ ਹੋ ਗਿਆ। ਉਸ ਤੋਂ ਬਾਅਦ ਇਹ ਇੰਨਾ ਪਰੇਸ਼ਾਨ ਹੋ ਗਿਆ। ਕਈ ਵਾਰੀ ਇਨਸਾਨ ਦੇ ਵਿੱਚ ਐਸੀ ਹੀਨ ਭਾਵਨਾ ਆ ਜਾਂਦੀ ਆ, ਆਪ ਜੀ ਨੂੰ ਪਤਾ ਵੀ ਇਨਸਾਨ ਕਈ ਵਾਰੀ ਸਮਾਜ ਤੋਂ ਸ਼ਰਮ ਮੰਨਣ ਲੱਗ ਜਾਂਦਾ। ਜਿਵੇਂ ਕਿਸੇ ਇਨਸਾਨ ਦਾ, ਅੱਜ ਸਾਡੇ ਕੋਲ ਇੱਕ ਨੌਜਵਾਨ ਵੀਰ ਆਇਆ, ਉਹਦਾ ਵੀਜ਼ਾ ਨਹੀਂ ਲੱਗਿਆ ਵਿਦੇਸ਼ ਦਾ, ਉਹਦੇ 'ਚ ਹੀਨ ਭਾਵਨਾ ਇੰਨੀ ਆ ਗਈ, ਇੰਨੀ ਟੈਨਸ਼ਨ ਕਰ ਗਿਆ, ਮਤਲਬ ਸੁੱਧ ਬੁੱਧ ਭੁੱਲ ਗਿਆ ਵੀ ਮੇਰਾ ਵੀਜ਼ਾ ਨਹੀਂ ਲੱਗਿਆ, ਮੈਨੂੰ ਸਮਾਜ ਕੀ ਕਹੂਗਾ। ਇਸ ਕਰਕੇ ਇਸ ਵੀਰ ਦੇ ਉੱਪਰ ਇਹ ਟੈਨਸ਼ਨ ਇੰਨੀ ਬਣੀ, ਉਸ ਤੋਂ ਬਾਅਦ ਇਹ ਸੁੱਧ ਬੁੱਧ ਭੁੱਲਣ ਤੋਂ ਬਾਅਦ ਹੁਣ ਇਹ ਪਿੰਡ ਤੋਂ ਬਾਹਰ ਲਾਪਤਾ ਹੋ ਗਿਆ ਸੀ। ਪਰਿਵਾਰ ਨੇ ਲੱਭਿਆ ਹੋਣਾ, ਪਿੰਡ ਦਿਆਂ ਨੇ ਵੀ ਲੱਭਿਆ ਹੋਣਾ, ਵੀਰਾਂ ਨੇ। ਹੁਣ ਇਹ ਦੱਸਦੇ ਨੇ, ਵੀਰਾਂ ਨੇ ਦੱਸਿਆ, ਇਹ ਸਾਡੇ ਪਿੰਡ ਤੋਂ, ਨਗਰ ਤੋਂ ਨੇ ਵੀਰ, ਇਸੇ ਪਿੰਡ ਦੇ ਵਿੱਚ ਰਹਿੰਦੇ ਨੇ। ਇਹਨਾਂ ਦਾ ਪਿੰਡ ਹੈਗਾ ਵੈਸੇ ਲਚਕਾਣੀ, ਇਹ ਇੱਥੇ ਹੀ ਵਸਦੇ ਨੇ ਬਹੁਤ ਸਾਲਾਂ ਤੋਂ। ਔਰ ਇਹਨਾਂ ਨੇ ਦੱਸਿਆ ਵੀਰ ਉਹਨਾਂ ਨੇ ਵੀ 5-7 ਸਾਲ ਲਾਪਤਾ ਹੋਣ ਤੋਂ ਬਾਅਦ ਹੁਣ ਇਹ ਪਿੰਡ ਆਇਆ ਤੇ ਹੁਣ ਇਹਨੂੰ ਦਵਾਈ ਦਵਾਉਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਲੁਧਿਆਣੇ ਮਨੁੱਖਤਾ ਦੀ ਸੇਵਾ, ਗੁਰਪ੍ਰੀਤ ਬਾਈ ਹੋਣੀ, ਆਪ ਜੀ ਜਾਣਦੇ ਹੋ ਸਾਰੇ। ਪਰ ਕਿਤੇ ਨਾ ਕਿਤੇ ਨਾ ਤਾਂ ਕੋਈ ਸਾਂਭਣ ਵਾਲਾ ਜੀ ਇਸ ਵੀਰ ਨੂੰ, ਨਾ ਮਾਂ, ਇਹਨਾਂ ਦੇ ਪਿਤਾ ਜੀ ਬਹੁਤ ਜ਼ਿਆਦਾ ਬਿਰਧ ਨੇ, 90 ਸਾਲ ਉਮਰ ਆ, ਤੇ ਨਾ ਇਹਨਾਂ ਦੀ ਕੋਈ ਜੀਵਨ ਸਾਥੀ, ਆਪ ਜੀ ਸਾਰੇ ਜਾਣਦੇ ਹੋ। ਔਰ ਹੁਣ ਇਹ ਕੀ ਕਰੀ ਜਾਂਦਾ? ਆਪੇ ਕਰੀ ਜਾਂਦਾ ਜੀ ਇੱਕ। ਇਹ ਸਾਡੇ ਪਿੰਡ ਦੇ ਜਿਹੜੇ ਵੀਰ ਨੇ ਜਿਨ੍ਹਾਂ ਨੇ ਸਾਨੂੰ ਇਤਲਾਹ ਦਿੱਤੀ, ਇਹ ਵੀਰ ਉਹਨਾਂ ਨੇ, ਤੇ ਅਸੀਂ ਇਹਨਾਂ ਨੂੰ ਹੁਣ ਲਚਕਾਣੀ ਪਿੰਡ APNA FARZ SEWA SOCIETY 'ਚ ਲੈ ਕੇ ਜਾਵਾਂਗੇ। ਜਿੱਦਾਂ ਆਪ ਜੀ ਨੂੰ ਪਤਾ 104 ਮੈਂਬਰ ਉੱਥੇ, ਜਿਹੜਾ ਪਰਿਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ। ਸਾਡਾ ਮਕਸਦ ਹੈਗਾ ਇਦਾਂ ਦੇ ਵੀਰਾਂ ਦੀ ਸਾਂਭ ਸੰਭਾਲ, ਵੀ ਜਿਹੜੇ ਇਦਾਂ ਦੇ ਵੀਰ ਨੇ ਉਹਨਾਂ ਨੂੰ ਠੀਕ ਕੀਤਾ ਜਾ ਸਕੇ, ਉਹ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਸਕਣ। ਔਰ ਕਿਤੇ ਨਾ ਕਿਤੇ ਪਰਿਵਾਰ ਵੀ ਪਰੇਸ਼ਾਨ ਹੁੰਦਾ, ਨਗਰ ਵੀ ਪਰੇਸ਼ਾਨ ਹੁੰਦਾ। ਇਹ ਵੀਰ ਕਿੱਥੇ ਕਿੱਥੇ ਜਾਂਦਾ ਹੋਊ, ਕਦੇ ਕਿਸੇ ਰੋਡ ਤੇ ਪੈਂਦਾ ਹੋਊ, ਕਦੇ ਕਿਤੇ, ਕਦੇ ਕਿਤੇ, ਕਦੇ ਕੁਛ ਖਣਾਉਂਦਾ ਹੋਊਗਾ, ਕਦੇ ਕੁਛ ਖਣਾਉਂਦਾ ਹੋਊਗਾ। ਇਸ ਕਰਕੇ ਸਾਰਾ ਨਗਰ ਹੀ ਪਰੇਸ਼ਾਨ ਹੋ ਜਾਂਦਾ ਜਦੋਂ ਇੱਕ ਇਨਸਾਨ ਪਿੰਡ ਦੇ ਵਿੱਚ ਐਸਾ ਇਨਸਾਨ ਹੋਵੇ। ਵੀਰੇ, ਫਿਰ ਇਹ ਜਦੋਂ ਇਹ ਠੀਕ ਸੀਗਾ ਜੀ, ਉਦੋਂ ਪਹਿਲਾਂ ਮਤਲਬ ਕੋਈ ਹੈ ਜੀ ਇਹਨਾਂ ਦੇ ਪਰਿਵਾਰ 'ਚ ਤਾਂ ਨਹੀਂ
ਪੂਰਾ ਕਾਰੀਗਰ ਸੀ ਜੀ।
ਅੱਛਾ ਜੀ, ਇਹਨਾਂ ਦੇ ਪਰਿਵਾਰ 'ਚ ਬਾਪੂ ਜੀ ਕਿਸੇ ਨੂੰ ਪਹਿਲਾਂ ਤਾਂ ਨਹੀਂ ਦਿਮਾਗੀ ਪ੍ਰੋਬਲਮ ਹੈਗੀ ਜੀ?
ਨਾ ਜੀ ਨਾ, ਕੋਈ ਨਹੀਂ ਹੈਗਾ।
ਠੀਕ ਹੈ।
ਇਹਦੇ ਚਾਚਾ ਜੀਆਂ ਦਾ ਮਕਾਨ ਹੈ ਜਿਹਦੇ ਇਹਨਾਂ ਦਾ ਨਹੀਂ।
ਅੱਛਾ ਜੀ। ਅੱਛਾ ਜੀ, ਓਕੇ। ਇਹਨਾਂ ਦਾ ਆਪਦਾ ਘਰ ਕਿਹੜਾ ਜੀ?
ਆਪਣਾ ਇਹ ਦੂਜੇ ਨੇ ਪਾਇਆ ਜੀ, ਜਿਹੜਾ ਕੁਛ ਲੈ ਕੇ ਦੂਜੇ ਭਰਾ ਤੋਂ ਮੁੱਲ ਲੈ ਕੇ ਉਹਨਾਂ ਨੇ ਇਹ ਪਾਇਆ।
ਇਹਦੇ ਭਰਾ ਜੀ।
ਠੀਕ ਹੈ ਜੀ।
ਅਸੀਂ ਨੇ ਰਲ ਮੁੱਲ ਲੈ ਕੇ ਹੋਰਾਂ ਨੇ
ਓਕੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਤੇ ਫਿਰ ਓਕੇ ਵੀਰੇ, ਤੇ ਜਦੋਂ ਵੀਰੇ ਮੈਂਟਲੀ ਹੋਇਆ ਫਿਰ ਮਤਲਬ ਉਸ ਤੋਂ ਬਾਅਦ ਕਿੰਨੇ ਕੁ ਸਾਲ ਪਿੰਡਾਂ 'ਚ ਫਿਰੀ ਗਿਆ ਕਿ ਘਰੇ ਰਿਹਾ?
ਮੇਰੇ ਨਾਲ ਹੀ ਕੰਮ ਕਰਦੇ। ਹਾਂਜੀ, ਇੱਥੇ ਫਿਰੀ ਜਾਂਦਾ ਜੀ, ਵਗ ਜਾਂਦਾ ਦੋ ਦੋ ਚਾਰ ਚਾਰ 6-6 ਮਹੀਨੇ ਆਉਂਦਾ ਸਾਲ ਬਾਅਦ।
ਪਹਿਲਾਂ ਇਹਨੂੰ ਮੈਂ ਕਿਹਾ ਇੱਕ ਦਿਨ ਮੈਂ ਰੋਟੀ ਖਾ ਲਾ, ਇਹ ਕਬਾੜ ਦੇ ਵਿੱਚ ਘੁਸ ਗਿਆ ਇਹ।
ਹਾਂਜੀ।
ਮੈਂ ਬਹੁਤ ਲੱਭਿਆ। ਹਾਂ, ਲੱਤ ਵੀ
ਹਾਂਜੀ।
ਇੱਕ ਲੱਤ ਦੇ ਭਾਰ ਫਿਰੀ ਗਈ, ਆਪੇ ਜੁੜ ਗਈ, ਪਤਾ ਨਹੀਂ ਕਿਸ ਤਰ੍ਹਾਂ ਜੁੜਿਆ ਰੱਬ ਨੇ।
ਅੱਛਾ ਜੀ, ਇਹ ਕਿੰਨੀ ਕੁ ਪੁਰਾਣੀ ਗੱਲ ਹੈ ਜੀ?
ਟੁੱਟ ਗਈ ਸੀ ਆ ਤੇ 5-6 ਸਾਲ ਹੋ ਗਏ ਇੱਥੋਂ ਟੁੱਟ ਗਈ ਲੱਤ, ਤੇ ਉਹ ਆਪਣੇ ਆਪੇ ਜੁੜ ਗਈ, ਇਤਨੀ ਇੱਦਾਂ ਹੀ ਫਿਰੀ ਗਿਆ ਇੱਕ ਲੱਤ ਗੇਲੇ।
ਭਵਾਨੀਗੜ੍ਹ ਕਨੀ ਫਿਰੀ ਜਾਂਦਾ ਸੀ ਆਏ।
ਭਵਾਨੀਗੜ੍ਹ, ਗੋਬਿੰਦਗੜ੍ਹ, ਇਸ ਤਰ੍ਹਾਂ ਜਾਂਦਾ, ਦੂਰ ਦੂਰ ਤੱਕ।
ਮੇਰੇ ਮਗਰ ਇੱਟ ਲੈ ਕੇ ਭੱਜ ਲਿਆ।
ਓਕੇ।
ਚਲੋ ਵੀਡੀਓ ਭੇਜੀ ਤੁਹਾਨੂੰ ਜੀ, ਫਿਰ ਪਤਾ ਲੱਗਿਆ ਹੁਣ।
ਬਿਲਕੁਲ। ਔਰ ਠੀਕ ਹੈ ਜੀ ਦੋਸਤੋ, ਅਸੀਂ ਇਸ ਵੀਰ ਦਾ ਜਿਹੜਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਵੀ ਆਉਂਦੇ ਜਾਂਦੇ ਇਸ ਪਰਿਵਾਰ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਆ ਕਰੋ। ਲਚਕਾਣੀ ਪਿੰਡ ਹੈ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ। ਆਪ ਜੀ ਆਉਂਦੇ ਜਾਂਦੇ ਖੜਿਆ ਕਰੋ ਜ਼ਰੂਰ, ਕਿਉਂਕਿ ਸਾਨੂੰ ਜਦੋਂ ਅਸੀਂ ਐਸੇ ਇਨਸਾਨ ਨੂੰ ਘਰ ਤੋਂ ਲੈ ਕੇ ਜਾਂਦੇ ਹਾਂ, ਸਾਨੂੰ ਉੱਥੇ ਦਵਾਈ ਦੀ ਤਾਂ ਥੋੜ੍ਹੀ ਲੋੜ ਹੁੰਦੀ ਆ, ਪਰ ਤੁਹਾਡੇ ਪਿਆਰ ਦੀ, ਤੁਹਾਡੀਆਂ ਦੁਆਵਾਂ ਦੀ ਬਹੁਤ ਲੋੜ ਹੁੰਦੀ ਆ। ਇਸ ਕਰਕੇ ਆਪ ਜੀ ਭੈਣ ਭਰਾ ਵਿਜ਼ਿਟ ਕਰਿਆ ਕਰੋ ਜ਼ਰੂਰ, ਤਾਂ ਜੋ ਇਹਨਾਂ ਵੀਰਾਂ ਨੂੰ ਹੌਸਲਾ ਮਿਲ ਸਕੇ ਔਰ ਇਹਨਾਂ ਨੂੰ ਆਪਾਂ ਠੀਕ ਕਰ ਸਕੀਏ। ਤੇ ਉਹ ਦੱਸਦੇ ਨੇ ਵੀਰ ਨਹਾਉਂਦਾ ਤਾਂ ਕਹਿੰਦੇ ਹੈ ਨਹੀਂ ਸੀਗਾ, ਤੇ ਅਸੀਂ ਤੁਹਾਨੂੰ ਬਾਹਰ ਮਿਲਾਵਾਂਗੇ, ਆਪਾਂ ਨੇ ਬਾਹਰ ਹੋ
ਇਹਨਾਂ ਕਦੇ ਨਹਾਇਆ ਨਹੀਂ, ਅੱਜ ਵੜ ਗਿਆ ਅੰਦਰ।
ਠੀਕ ਹੈ ਵੀਰੇ, ਆ ਉਰੇ ਖੜ ਜਾਣੇ ਜੀ ਆਪਾਂ।
ਇਹ ਸੀਰੀਅਸ ਟੈਨਸ਼ਨ ਲਈ ਹੈ।
ਅੱਛਾ, ਇੱਕ ਚੀਜ਼ ਅਸੀਂ ਹੋਰ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਕੋਲੇ ਜਿੰਨੇ ਵੀ ਵੀਰਾਂ ਦੇ ਇਲਾਜ ਚੱਲ ਰਹੇ ਨੇ, ਉਹਨਾਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਆ ਜੀ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਮਰੀਜ਼ ਇਦਾਂ ਦੇ ਵੀਰ ਨੇ ਜੀ। ਜਦੋਂ ਜੀਵਨ ਸਾਥੀ ਛੱਡਦਾ ਨਾ ਜੀ, ਜਿਹੜਾ ਮੇਲ ਆ ਨਾ, ਉਹ ਝੱਲੇ ਨਹੀਂ ਪਾਉਂਦਾ। ਇਹ ਕਾਰਨ ਕੀ ਹੈ, ਇਹ ਤਾਂ ਹੁਣ ਡਾਕਟਰਾਂ ਨੂੰ ਪਤਾ ਜਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਵੀ ਇਹ ਕੀ ਕਾਰਨ ਬਣਦਾ ਇਨਸਾਨ ਦੇ ਉੱਪਰ ਐਡੀ ਕੀ ਇੱਕੋ ਲਖਤ ਜਿਹੜੀ ਗੱਲ ਕਲੌਟ ਇਹੋ ਜਿਹਾ ਦਿਮਾਗ 'ਚ ਬਣ ਜਾਂਦਾ ਵੀ ਇਨਸਾਨ ਆਪਣੀ ਸੁੱਧ ਬੁੱਧ ਮੈਮਰੀ ਭੁੱਲ ਜਾਂਦਾ। ਇਹ ਹੁਣ ਗੁਰੂ ਮਹਾਰਾਜ ਨੂੰ ਪਤਾ, ਸੱਚੇ ਪਾਤਸ਼ਾਹ ਵਾਹਿਗੁਰੂ ਨੂੰ। ਪਰ ਅਸੀਂ ਇਹ ਚੀਜ਼ ਸਾਡਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਜੀ। ਸਾਡੇ ਕੋਲ ਇਦਾਂ ਦੇ ਮਰੀਜ਼ ਬਹੁਤ ਨੇ ਜਿਨ੍ਹਾਂ ਦੀ ਦਵਾਈ ਚੱਲ ਰਹੀ ਆ, ਜਿਨ੍ਹਾਂ ਦੇ ਪਿੱਛੇ ਕਾਰਨ ਇੱਕੋ ਇੱਕ ਹੁੰਦਾ ਵੀ ਇਹਨਾਂ ਦੀ ਜਿਹੜੀ ਵਾਈਫ ਆ ਉਹ ਛੱਡ ਗਈ ਜੀ ਇਹਨਾਂ ਨੂੰ, ਜਾਂ ਤਾਂ ਉਹ ਆਪਣੇ ਬੱਚਿਆਂ ਨੂੰ ਲੈ ਕੇ ਚੱਲ ਗਈ ਜਾਂ ਪੱਕੇ ਤੌਰ ਤੇ ਹੀ ਛੱਡ ਕੇ ਚੱਲ ਗਈ, ਮਤਲਬ ਡਿਵੋਰਸ ਹੋ ਗਿਆ ਤੇ ਇਨਸਾਨ ਮਤਲਬ ਆਹ ਹਾਲਾਤਾਂ 'ਚ ਪਹੁੰਚ ਜਾਂਦਾ। ਆਪ ਜੀ ਦੇਖਿਓ ਕੀ ਹਾਲਾਤ ਜਿਹੜੇ ਇਸ ਵੀਰ ਦੇ ਬਣ ਗਏ, ਕਿੰਨੇ ਸਾਲ ਕੱਟੇ ਨੇ। ਵੀਰ ਹੋਣੀ ਦੱਸਦੇ ਨੇ, ਮੈਨੂੰ ਲੱਗਦਾ ਵੀਰੇ ਬਿਮਾਰ ਹੋਏ ਨੂੰ ਕਿੰਨੇ ਸਾਲ ਹੋ ਗਏ ਹੋਣੇ?
ਇਹ ਪਿੰਡ ਵਾਲੇ ਨੂੰ ਪਤਾ ਪ੍ਰੋਪਰ।
20 ਸਾਲ 20 ਦਿਨ ਕੱਟਣੇ ਔਖੇ ਨੇ।
17 ਸਾਲ ਤਾਂ ਮੈਨੂੰ ਹੋ ਗਿਆ
ਜੀ। ਤੁਸੀਂ ਦੇਖੋ, 20 ਸਾਲ ਤਾਂ ਇਸ ਵੀਰ ਨੂੰ ਬਿਮਾਰ ਹੋਏ ਹੋ ਗਏ ਔਰ ਹੁਣ 5-7 ਸਾਲਾਂ ਬਾਅਦ ਨਗਰ 'ਚ। ਔਰ ਉਸ ਤੋਂ ਬਾਅਦ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਆਪ ਜੀ ਦੇ ਆਲੇ ਦੁਆਲੇ ਜੇਕਰ ਕੋਈ ਹੋਰ ਐਸਾ ਵੀਰ ਹੈ ਜਿਹਨੂੰ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਆ, ਆਪ ਜੀ ਸਾਡੇ ਨਾਲ ਜ਼ਰੂਰ ਰਾਬਤਾ ਕਰਿਓ। ਆਪਾਂ ਉਹਨਾਂ ਦਾ ਇਲਾਜ ਸ਼ੁਰੂ ਕਰਾਂਗੇ ਜੀ, ਉਹਨਾਂ ਨੂੰ ਦਵਾਈ ਦਵਾ ਕੇ ਉਹਨਾਂ ਦਾ ਇਲਾਜ ਸ਼ੁਰੂ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨਗੇ। ਬਹੁਤ ਵੱਡੇ ਪੱਧਰ ਤੇ ਇਹ ਜਿਹੜੀ ਪ੍ਰੋਬਲਮ ਆ ਉਹ ਵੱਧ ਰਹੀ ਆ, ਦਿਮਾਗੀ ਬਿਮਾਰੀ ਬਹੁਤ ਵੱਡੇ ਪੱਧਰ ਤੇ ਵੱਧ ਰਹੀ ਹੈ ਜੀ। ਪਤਾ ਨਹੀਂ ਤਾਂ ਹੁਣ ਸਾਡੇ ਦਿਮਾਗਾਂ ਨੂੰ ਇਹ ਕੁਝ ਹੋ ਗਿਆ ਵੀ ਅਸੀਂ ਇੰਨੇ ਕਮਜ਼ੋਰ ਹੋ ਗਏ, ਗੁਰੂ ਮਹਾਰਾਜ ਤੋਂ ਦੂਰ ਹੋ ਗਏ। ਇਹ ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ, ਪਰ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਨੂੰ ਤਾਕਤ ਦੇਣ, ਆਪਾਂ ਇਦਾਂ ਦੇ ਵੀਰਾਂ ਦੀ ਔਰ ਇਦਾਂ ਦੇ ਪਰਿਵਾਰਾਂ ਨਾਲ ਖੜ ਸਕੀਏ ਜੀ। ਬਾਪੂ ਜੀ, ਆਜੋ, ਆਜੋ, ਅੱਗੇ ਆਜੋ ਜੀ, ਆਜੋ, ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾ ਨਾ ਜੀ, ਕਰੋ ਗੱਲ।
ਬਾਪੂ ਜੀ, ਇਹ ਆਪਣੇ ਪਰਿਵਾਰ 'ਚ ਪਹਿਲਾਂ ਨਾ ਨਹੀਂ ਕਿਸੇ ਨੂੰ ਦਿਮਾਗੀ ਪ੍ਰੋਬਲਮ ਹੈਗੀ ਜੀ?
ਨਾ ਜੀ, ਮੇਰੇ ਹੁੰਦੇ।
ਠੀਕ ਹੈ ਜੀ।
ਐਵੇਂ ਝੂਠ ਬੋਲੀ।
ਇਹ ਵੀਰੇ ਨੂੰ ਫਿਰ ਕੀ ਹੋ ਗਿਆ, ਵੀਰ ਨੂੰ, ਭੋਲੇ ਨੂੰ?
ਜੀ ਉਰਾ ਜਰੌਰ ਵਿਆਹ ਦਾ।
ਅੱਛਾ ਜੀ।
ਫਿਰ ਇਹਨੂੰ ਬਸ ਉਹ ਤਲਾਕ ਪਾ ਗਈ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਇਹਨੇ ਟੈਕਸ਼ਨ ਪਾ ਲਈ ਰੀਟਾ ਕਰੀ ਉੱਥੇ ਨੌ ਲੜਕੀ ਕੇ।
ਠੀਕ ਹੈ ਜੀ। ਠੀਕ ਹੈ ਜੀ।
ਰੀਟਾ ਦਾ।
ਰੀਟਾ।
ਰੀਟਾ।
ਠੀਕ ਹੈ ਜੀ।
ਨੌ।
ਠੀਕ ਹੈ ਜੀ।
ਰੀਟੇ ਰੀਟਾ ਕਹੀ ਹੈ।
ਅੱਛਾ ਜੀ।
ਬਾਅਦ ਮਾ ਰੂੜੀਆਂ ਮਾ।
ਹੁਣ ਉਹ ਕੀ ਕਰ ਰਹੇ ਆ ਅੰਦਰ ਜੀ?
ਮੈਂ ਕੱਪੜੇ ਪਾ ਰਿਹਾ।
ਰੌਲਾ ਪਾਉਂਦਾ। ਲਿਆਓ ਜੀ ਉਰੇ, ਪਾ ਦਿੰਦੇ ਆ ਜੀ, ਅਸੀਂ ਪਾ ਦਿੰਦੇ ਆ ਕੱਪੜੇ। ਉਹ ਵੀਰੇ, ਕੀ ਹੋ ਗਿਆ? ਭੋਲੇ, ਕੱਪੜੇ ਪਾ ਵੀਰੇ।
ਵੀਰੇ।
ਆ ਪਾ ਲਿਆ ਵੀਰੇ, ਪਾ। ਭੋਲੇ, ਭੋਲੇ, ਕੱਪੜੇ ਪਾ ਲਾ ਯਾਰ। ਭੋਲੇ, ਕੱਪੜੇ।
ਮੇਰੇ ਨਾਲ ਆ ਜਾ, ਮੇਰੇ ਨਾਲ ਤਾਂ ਆ ਜੀ, ਆ ਜਾ।
ਛੋਟਾ ਭਾਈ। ਖੜਾ ਹੋ ਬੜਾ, ਰੋਟੀ ਖਵਾਵਾਂਗੇ ਤੈਨੂੰ।
ਕੱਪੜੇ ਪਾ ਲਾ ਵੀਰੇ। ਚਲੋ ਐਂ ਕਰੋ, ਐਂ ਕਰਦੇ ਆਪਾਂ, ਕੱਪੜੇ ਨਾ ਪਾਓ, ਇੱਕ ਨੇ ਲੈ ਚੱਲਦੇ ਆਂ ਵੀਰੇ। ਭੋਲੇ, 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 ਇੱਕ ਮਿੰਟ, ਕੋਈ ਨਾ, ਪਿਆਰ ਨਾਲ, ਪਿਆਰ ਨਾਲ, ਕੋਈ ਨਾ, ਕੋਈ ਨਾ, ਕੋਈ ਨਾ।
ਭੋਲੇ, ਠੀਕ ਹੋ ਜਾਏਗਾ, ਠੀਕ।
ਇਹ ਕੀ ਲੱਗਦੇ ਨੇ ਜੀ ਇਹਨਾਂ ਦੇ?
ਪਰਿਵਾਰ ਚੋਂ।
ਚਾਚੀ ਹੈ, ਠੀਕ ਹੈ। ਭੋਲੇ,
ਦਿਹਾੜੀ ਮਿਹਨਤ ਪਰ ਮੈਨੂੰ ਦਿਹਾੜੀਦਾਰ ਨੂੰ ਪਤਾ।
ਤੂੰ ਗੱਲ ਤਾਂ ਸੁਣ ਲੈ ਸਾਡੀ ਯਾਰ ਆ ਕੇ, ਤੈਨੂੰ ਅਸੀਂ ਲੈ ਕੇ ਤਾਂ ਨਹੀਂ ਜਾਂਦੇ, ਗੱਲ ਤਾਂ ਸੁਣ ਲੈ ਵੀਰੇ, ਆ ਤਾਂ ਜਾ। ਆ ਬਾਂਹ ਕਿੱਥੇ ਟੁੱਟੀ ਦੀ? ਬਾਂਹ ਵੀ।
ਭੋਲੇ, ਡਾਕਟਰ ਹੈ ਇਹ, ਡਾਕਟਰ ਤੈਨੂੰ ਦਵਾਈ ਦੇਂਗੇ, ਠੀਕ ਕਰ ਦੇਂਗੇ। ਨਹੀਂ, ਤੈਨੂੰ ਮਾਰਦੇ ਨਹੀਂ ਹੈਗੇ ਭੋਲੇ, ਤੈਨੂੰ ਮਾਰ
ਵੀਰੇ, ਤੁਸੀਂ ਦੋ ਕੁ ਜਾਣੇ ਨਾ ਪਾਓ ਹੱਥ ਫੇਰ ਹਿੰਮਤ ਨਾਲ, ਇਹਨੂੰ ਕਾਪੀ ਨੂੰ ਫੜਾ ਦਿਓ।
ਦਵਾਈ ਦੇ।
ਪਿਆਰ ਨਾਲ, ਪਿਆਰ ਨਾਲ।
ਤੇਰੇ ਨਾਲ ਚੱਲਾਂਗੇ, ਆਪਣਾ ਸਾਰਾ ਪਿੰਡ ਜਾਏਗਾ ਤੇਰੇ ਨਾਲ।
ਮੇਰੇ ਨਾਲ ਚੱਲੀ, ਮੇਰੇ
ਕੱਪੜੇ ਪਾਉਣ ਦੀ ਲੋੜ ਨਹੀਂ ਵੀਰੇ, ਕੱਪੜੇ ਪਾਉਣ ਦੀ ਲੋੜ ਨਹੀਂ।
ਕੱਪੜੇ ਇਸ ਨੂੰ ਇਤਨੀ ਰਖਾਓ।
ਹੱਥ ਪਾ ਲਓ ਵੀਰੇ, ਹੱਥ ਪਾ ਲਓ।
ਬੁੜਕਾ ਵੜਦਾ ਬੜਾ ਖਿਆਲ ਰੱਖਿਓ।
ਭੋਲੇ ਯਾਰ, ਤੈਨੂੰ ਕੀ ਹੋ ਗਿਆ? ਉਹ ਇੰਨਾ, ਇੱਕ ਮਿੰਟ। ਭੋਲੇ ਯਾਰ, ਵੀਰੇ, ਇੰਨਾ ਨਾ ਡਰ ਭੋਲੇ। ਹੈਲੋ।
ਡਰ ਨਾ, ਤੇਰੇ ਨਾਲ, ਤੇਰੇ ਨਾਲ।
ਲਿਆਓ ਭੋਲੇ।
ਤੇਰੇ ਨਾਲ।
ਚੱਕ ਲਓ ਵੀਰੇ, ਚੱਕ ਲਓ ਫਿਰ, ਲੱਤਾਂ ਨੂੰ ਚੱਕ ਲਓ, ਚੱਕ ਲਓ ਯਾਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ, ਕੋਈ ਨਾ।
ਲੈ ਚਲੋ ਵੀਰੇ। ਭੋਲੇ ਯਾਰ, ਕੀ ਗੱਲ ਆ ਯਾਰ ਇਹ ਤੇਰੀ ਯਾਰ, ਤੂੰ ਸਿਆਣਾ ਬਣਾ ਮੁੰਡਾ ਯਾਰ, ਦੱਸ।
ਕਿੱਧਰ ਖੜੀ ਹੈ ਗੱਡੀ?
ਇੱਧਰ ਲੈ ਚਲੋ ਵੀਰੇ, ਇੱਧਰ ਹੀ ਖੜੀ ਅੱਗੇ ਵੀਰੇ।
ਤੇਰੇ ਨਾਲ ਚੱਲੇ ਤਾਂ ਟੈਨਸ਼ਨ ਨਹੀਂ।
ਦੱਸ, ਤੂੰ ਸਿਆਣਾ ਯਾਰ ਹੈਗਾ ਯਾਰ। ਭੋਲੇ, ਗੱਲ ਤੇਰੀ ਗਲਤ ਆ ਯਾਰ, ਤੂੰ ਮੰਨ ਤਾਂ ਲੈ ਗੱਲ ਸਾਡੀ ਯਾਰ। ਤੋਰ ਕੇ ਲੈ ਚਲੋ ਜੇ ਤੁਰ ਕੇ ਜਾਂਦਾ ਵੀਰੇ। ਅੱਛਾ, ਲੈ ਚਲੋ, ਲੈ ਚਲੋ ਫਿਰ। ਭੋਲੇ ਯਾਰ, ਕੀ ਗੱਲ ਆ ਯਾਰ, ਤੂੰ ਸਿਆਣਾ ਬਿਆਣਾ ਤਾਂ ਹੈਗਾ ਵੀਰੇ। ਹਾਂ, ਨਹੀਂ, ਮੈਂ ਲੱਤ ਦੇਖ ਲਈ ਉੱਥੇ ਜਾ ਯਾਰ। ਭੋਲੇ, ਇਹ ਕੀ ਗੱਲ ਆ ਯਾਰ ਵੀਰੇ ਯਾਰ?
ਤੈਨੂੰ ਮਾਰਦੇ ਨਹੀਂ ਹੈਗੇ ਡਾਕਟਰ।
ਭੋਲੇ ਯਾਰ, ਕੀ ਗੱਲ ਆ ਵੀਰੇ, ਤੂੰ ਸਾਡੇ ਤੂੰ ਡਰਦਾ ਕਾਹਤੋਂ ਯਾਰ?
ਤੈਨੂੰ ਕੋਈ ਕੁਛ ਕਹਿ ਰਿਹਾ? ਤੈਨੂੰ ਇੰਨੇ ਪਿਆਰ ਨਾਲ ਲੈ ਕੇ ਜਾ ਰਹੇ ਆ।
ਹੋਰ ਲੱਤ ਦੇ ਤਾਰ ਇੱਕ ਜਿਹੜੀ ਬਾਂਹ ਟੁੱਟੀ ਵੀ ਆ, ਇੱਕ ਲੱਤ ਟੁੱਟੀ ਵੀ ਆ। ਇਹ ਤਾਂ ਹੱਦੇ ਹੋਈ ਪਈ ਆ ਲੱਤ ਵਾਲੀ ਤਾਂ ਜੀ। ਹਾਂ, ਨਹੀਂ, ਮਾਰਿਆ ਹੋਣਾ ਕਿਤੇ ਜੀ। ਹਾਂ ਹਾਂ, ਬਿਠਾਓ ਵਿੱਚ, ਬਿਠਾਓ ਵਿੱਚ, ਦੋ ਜਣੇ ਆਲੇ ਦੁਆਲੇ ਬੈਠੋ ਜੀ। ਭੋਲੇ, ਤੂੰ ਲਾ ਲਾ ਉਹਦੇ ਨਾਲ ਮੇਰਾ ਭਾਈ ਬਣ ਕੇ, ਤੂੰ ਲਾ ਲਾ, ਤੈਨੂੰ ਜਮੀ ਨਹੀਂ, ਤੂੰ ਘਬਰਾ ਨਾ। ਆ ਲੱਤ ਦਿਖਾਈ ਤੇਰੀ, ਲੱਤ ਦੇਖਾਂ, ਲੱਤ ਦੇਖਾਂ, ਦਿਖਾਈ। ਲੈ ਦੇਖਿਓ ਜੀ, ਲੱਤ ਦੇਖਿਓ, ਬੱਲੇ ਬੱਲੇ। ਆ ਦੇਖਿਓ ਜੀ, ਲੱਤ ਦੇਖਿਓ ਮਾੜੀ ਜੀ ਕਿਵੇਂ ਟੁੱਟੀ ਵੀ ਆ। ਉਰੇ ਆ ਕੇ ਬਣੂਗੀ ਵੀਡੀਓ, ਮਤਲਬ ਆਪਣੇ ਆਪ ਇਹ ਜੁੜ ਗਈ, ਇਹ ਆਪਣੇ ਆਪ। ਉਹ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਇਹ ਖੜਦਾ ਨਾਲ।
ਤੂੰ ਜਮੀ ਨਾ ਟੈਨਸ਼ਨ ਲੈ।
ਅੱਛਾ, ਨਿਹਾਲ ਸਿੰਘ, ਆ ਜਾਓ ਉਰੇ ਬੈਠੋ, ਇੱਧਰਲੇ ਪਾਸੇ ਚੜ੍ਹ ਜਾਓ। ਇਹਦੀ ਬਾਂਹ ਫੜ ਲਿਓ ਨਾਲ ਭੋਲੇ ਦੀ। ਹਾਂ, ਨਹੀਂ ਨਹੀਂ, ਕੋਈ ਮਸਲਾ ਨਹੀਂ। ਇੱਥੇ ਬੈਠ ਵੀਰੇ ਇਹਦੇ ਤੇ, ਇਹਨੂੰ ਲੱਤ ਨੂੰ ਕਰ ਲਓ ਪਰਾਂ ਮਾੜਾ ਜਿਹਾ, ਇੱਥੇ ਬਹਿ ਕੇ ਨਾ।
ਕੱਪੜੇ ਪਾ ਲਾ, ਪਾ ਲਾ ਕੱਪੜੇ।
ਇੱਥੇ ਬੈਠ ਜਾਓ ਵੀਰੇ, ਆਪਣਾ ਬੈਠ ਨਿਹਾਲ ਉਰੇ ਵੀਰੇ। ਹਾਂ, ਬਾਂਹ ਫੜ ਲਿਓ ਵੀਰ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਤੇ ਆਪਾਂ ਠੀਕ ਹੈ ਜੀ।